ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਕੱਚੇ ਕਾਮੇ ਪੱਕੇ ਕਰੋ! ਕੱਚੇ ਕਾਮੇ ਪੱਕੇ ਕਰੋ! ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੇਕੇਦਾਰੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਨਹੀਂ ਚਲੇਗੀ! ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੰਦ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ! ਅੰਬੇਦਕਰ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੰਬੇਦਕਰ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸੋ ਅੱਜ ਭੋਗਪੁਰ ਨਗਰ ਕੌਂਸਲ ਦਫ਼ਤਰ ਪਹੁੰਚੇ ਆ। ਨਗਰ ਕੌਂਸਲ ਦੇ ਜਿਹੜੇ ਸਫਾਈ ਕਰਮਚਾਰੀ ਆ, ਜਿੰਨੇ ਵੀ ਮੁਲਾਜ਼ਮ ਆ, ਅੱਜ 4 ਦਿਨ ਤੋਂ ਹੜਤਾਲ ਤੇ ਬੈਠੇ ਆ ਭੋਗਪੁਰ ਦਾ, ਜਿਹਦੇ ਨਾਲ ਜਿਹੜੇ ਭੋਗਪੁਰ ਦਾ ਜਿਹੜਾ ਕੰਮ ਆ, ਸਫਾਈ ਦਾ ਹੋ ਗਿਆ, ਚਾਹੇ ਕੂੜਾ ਚੱਕਣ ਦਾ ਹੋ ਗਿਆ, ਬਹੁਤ ਪ੍ਰਭਾਵਿਤ ਹੋ ਰਿਹਾ। ਲੋਕ ਵੀ ਪਰੇਸ਼ਾਨ ਆ ਇਸ ਗੱਲ ਤੋਂ ਵੀ 4 ਦਿਨ ਤੋਂ ਕੋਈ ਸਾਡੇ ਕੂੜਾ ਚੱਕਣ ਨਹੀਂ ਆਇਆ, ਚਾਹੇ ਨਾਲੀਆਂ ਦੀ, ਗਲੀਆਂ ਦੀ ਸਫਾਈ ਨਹੀਂ ਹੋਈ। ਸੋ ਕਾਰਨ ਕੀ ਹੈ ਕਿ 4 ਦਿਨ ਤੋਂ ਇਹ ਹੜਤਾਲ ਤੇ ਬੈਠੇ ਆ? ਗੱਲਬਾਤ ਕਰਾਂਗੇ। ਇਹਨਾਂ ਦੇ ਵਿੱਚ ਮੌਜੂਦ ਨੇ ਸੁਰੇਸ਼ ਕੁਮਾਰ ਜੀ। ਸੁਰੇਸ਼ ਕੁਮਾਰ ਜੀ ਪ੍ਰਧਾਨ ਨੇ, ਰਾਜਕੁਮਾਰ ਰਾਜੂ ਜੀ ਵੀ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ 4 ਦਿਨ ਤੋਂ ਜਿਹੜੇ ਹੜਤਾਲ ਦਾ ਕੀ ਕਾਰਨ ਆ। ਹਾਂਜੀ ਸਰ, ਤੁਸੀਂ 4 ਦਿਨ ਤੋਂ ਹੜਤਾਲ ਤੇ ਬੈਠੇ ਆ, ਕੀ ਕਾਰਨ ਆ ਜੀ?
ਪਹਿਲੀ ਗੱਲ ਤਾਂ ਮੈਂ ਆਪਣੇ Jiwan Lehar ਪੱਤਰਕਾਰ ਆਪਣੇ ਸੰਤੋਸ਼ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਹੈਪੀ ਭਾਜੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਜਿਹੜਾ ਤੁਸੀਂ ਆ ਕੇ ਸਾਡੇ ਵਿੱਚ ਵਿਰਾਜਮਾਨ ਹੋਏ ਔਰ ਸਾਡੀ ਖੈਰ ਖਬਰ ਤੁਸੀਂ ਲੈਣ ਆਏ ਆ। ਸਾਡੀ ਆਵਾਜ਼ਾਂ ਨੂੰ ਬੁਲੰਦ ਕਰਨ ਵਾਲੇ ਔਰ ਆਵਾਜ਼ਾਂ ਨੂੰ ਉੱਪਰ ਤੱਕ ਪਹੁੰਚਾਉਣ ਵਾਲੇ ਤੁਸੀਂ ਮਹਾਨ ਹੋ। ਅਸੀਂ ਇਸ ਜਗ੍ਹਾ ਤੇ ਇਸ ਕਮੇਟੀ ਦੇ ਵਿੱਚ ਧਰਨਾ ਲਾ ਕੇ ਬੈਠੇ ਹਾਂ, ਕਿਉਂਕਿ ਸਰਕਾਰਾਂ ਨੇ ਇੱਕ ਬਹੁਤ ਹੀ ਮੁਲਾਜ਼ਮ ਮਾਰੂ ਨੀਤੀ ਅਪਣਾਈ ਹੋਈ ਹੈ। ਦਿੱਲੀ ਤੋਂ ਸਰਕਾਰ ਨੇ ਔਰ ਆਪਣੇ ਪੰਜਾਬ ਸਰਕਾਰ ਨੇ ਇੱਕ ਕੰਪਨੀ ਨੂੰ ਪੰਜਾਬ ਲੈਵਲ ਤੇ ਸਾਰਾ ਠੇਕਾ ਦੇਣ ਦੇ ਸੰਬੰਧੀ ਤੇ ਸਾਡੇ ਜਿਹੜੇ ਮੁਲਾਜ਼ਮ ਆ, ਉਹ 10-10, 12-12 ਸਾਲਾਂ ਤੋਂ ਕੰਮ ਕਰਦੇ ਆ ਰਹੇ ਆ। ਉਹਨਾਂ ਨੂੰ ਪੱਕਾ ਕਰਨ ਦੇ ਬੇਸ 'ਤੇ ਸਗੋਂ ਉਹਨਾਂ ਨੂੰ ਪ੍ਰਾਈਵੇਟ ਕੰਪਨੀਆਂ ਦੇ ਹੱਥ ਵਿੱਚ ਸੌਂਪ ਰਹੇ ਆ।
ਤੇ ਉਸ ਦੇ ਵਿਰੋਧ ਵਿੱਚ ਸਾਡੇ ਸਮੂਹ ਪੰਜਾਬ ਦੇ ਅਹੁਦੇਦਾਰ ਜਿਹੜੇ ਨੁਮਾਇੰਦੇ ਆ, ਉਹ ਪੰਜਾਬ ਲੈਵਲ ਤੇ ਸਟ੍ਰਾਈਕ ਤੇ ਬੈਠੇ ਆ। ਔਰ ਇੱਥੇ ਆਪਣੇ ਨਗਰ ਕੌਂਸਲ ਕਮੇਟੀ ਦੇ ਚੇਅਰਮੈਨ ਸਾਹਿਬ, ਆਪਣੇ ਈਓ ਸਾਹਿਬ ਔਰ ਸਾਡੇ ਕੌਂਸਲ ਸਾਹਿਬ, ਉਹ ਸਾਡਾ ਬਹੁਤ ਹੀ ਸਾਡਾ ਆਸ਼ਵਾਸਨ ਦਵਾ ਰਹੇ, ਵਿਸ਼ਵਾਸ ਦਵਾ ਰਹੇ ਆ ਵੀ ਆਪਾਂ ਠੇਕਾ ਨਹੀਂ ਹੋਣ ਦੇਣਾ। ਲੇਕਿਨ ਆਪਣੇ ਸਰਕਾਰਾਂ ਡੀਸੀ ਔਰ ਆਪਣੇ ਈਓ ਸਾਹਿਬ ਨੂੰ ਉੱਥੇ ਬਹੁਤ ਉੱਪਰ ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ ਜਦੋਂ ਤੱਕ ਤੁਹਾਨੂੰ ਨਿਕਲਣ ਨਹੀਂ ਦੇਣਾ, ਜਦੋਂ ਤੁਸੀਂ ਟੈਂਡਰ ਨਹੀਂ ਪਾਸ ਕਰੋਗੇ। ਉਹ ਅਸੀਂ ਟੈਂਡਰ ਬਿਲਕੁਲ ਇੱਥੇ ਨਹੀਂ ਹੋਣ ਦੇਣਾ ਪੰਜਾਬ ਦੇ ਵਿੱਚ। ਉਸ ਜਿਹੜੀ ਆਪਣੇ ਦੂਸਰੀ ਕੰਪਨੀ ਜਿਹੜੀ ਆਈ ਆ, ਉਹ ਇੱਕ ਮੁਲਾਜ਼ਮ ਮਾਰੂ ਨੀਤੀ ਉਹਨਾਂ ਨੇ ਅਪਣਾਈ ਹੈ। ਤੇ ਅਸੀਂ ਸਰਕਾਰ ਦੇ ਅੱਗੇ ਇਹ ਬੇਨਤੀ ਕਰਦੇ ਆ, ਉਹ ਆਪਣੇ ਟੈਂਡਰ ਕੈਂਸਲ ਕਰ ਲੈਣ, ਪਲੱਸ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਜਿਹੜੀ ਨਵੀਂ ਭਰਤੀ ਆ ਉਹ ਸ਼ੁਰੂ ਕੀਤੀ ਜਾਵੇ।
ਠੀਕ ਹੈ। ਜਿੱਥੇ ਤੱਕ ਮੈਨੂੰ ਯਾਦ ਆ, ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਤੁਸੀਂ ਹੜਤਾਲ ਤੇ ਬੈਠੇ ਸੀਗੇ, ਉਦੋਂ ਵੀ ਸ਼ਾਇਦ ਇਹੀ ਮੁੱਦਾ ਚੱਕਿਆ ਗਿਆ ਸੀਗਾ ਔਰ ਉਹਦੇ ਵਿੱਚ ਐਕਸ ਆਰਮੀ ਨੂੰ ਜਿਹੜਾ ਆ ਅਫਸਰ ਦੇ ਤੌਰ ਤੇ ਤਾਇਨਾਤ ਕੀਤਾ ਗਿਆ ਸੀਗਾ। ਕੀ ਇਹ ਉਹੀ ਮੁੱਦਾ ਹੈ ਕਿ ਉਹ ਤੋਂ ਅਲੱਗ ਹੈ ਕੋਈ?
ਨਹੀਂ, ਇਹ ਉਹ ਤੋਂ ਅਲੱਗ ਹੈ। ਇਹ ਉਹ ਤੋਂ ਅਲੱਗ ਹੈ। ਇਹ ਤਾਂ ਹੁਣ ਹੀ ਕੁਛ ਦਿਨਾਂ ਦੇ ਵਿੱਚ ਵਿੱਚ ਹੀ ਇਹ ਟੈਂਡਰ ਤਿਆਰ ਹੋਏ ਆ। ਇਹਨਾਂ ਦੇ ਆਪਸ ਵਿੱਚ ਹੀ ਤਾਲਮੇਲ ਹੋਇਆ, ਕਿਉਂਕਿ ਵੱਡੀਏ ਮੋਹਤਬਰ ਜਿਹੜੇ ਹੈਗੇ ਇਹਨਾਂ ਦੇ ਨੁਮਾਇੰਦੇ ਚਾਰ ਪੈਸੇ ਨੂੰ ਗਰੀਬ ਮਾਰ ਧੱਕਾ ਕਰ ਰਹੇ ਆ। ਉਹਨਾਂ ਨੂੰ 2-200, 150-150 ਕਰੋੜ ਰੁਪਏ ਦਾ ਆਪਾਂ ਇੱਥੇ ਇੱਕ ਠੇਕਾ ਦੇਣ ਨੂੰ ਜਾ ਰਹੀ ਹੈ ਕਮੇਟੀ ਨੂੰ, ਤੇ ਉਹੀ ਪੈਸਾ ਕਿਉਂ ਨਾ ਸਾਡੇ ਰੈਗੂਲਰ ਮੁਲਾਜ਼ਮਾਂ ਨੂੰ ਪੱਕੇ ਕਰਨ, ਸਗੋਂ ਇਹਨਾਂ ਨੂੰ ਤਨਖਾਹ ਦੇਣ, ਇਹਨਾਂ ਦੀ ਤਰੱਕੀ ਹੋਣ। ਹੁਣ 10-10 ਹਜ਼ਾਰ ਰੁਪਏ 'ਚ ਕਿੰਨਾ ਕੁ ਬੰਦਾ ਆਪਣਾ ਟਾਈਮ ਪਾਸ ਕਰ ਲੂਗਾ? ਉਹ ਰੋਟੀ ਪਾਣੀ ਕਰੂਗਾ ਜਾਂ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਕਰੂਗਾ? ਇਸ ਕਰਕੇ ਸਾਡੇ ਸਮਾਜ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਇਹ ਗੌਰਮੈਂਟ ਬਹੁਤ ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੀ ਹੈ। ਅਸੀਂ ਇਹਦਾ ਡਟ ਕੇ ਮੁਕਾਬਲਾ ਕਰਾਂਗੇ। ਜਦੋਂ ਤੱਕ ਆਪਣੇ ਟੈਂਡਰ ਵਾਪਸ ਨਹੀਂ ਲੈਂਦੇ, ਅਸੀਂ ਹੜਤਾਲ ਨੂੰ ਇਸੇ ਤਰ੍ਹਾਂ ਪ੍ਰੋਪਰ ਜਾਰੀ ਰੱਖਾਂਗੇ। ਕੋਈ ਸ਼ਹਿਰ ਦਾ ਕੰਮ ਬਿਲਕੁਲ ਨਹੀਂ ਹੋਊਗਾ।
ਠੀਕ ਹੈ ਜੀ। ਇਸੇ ਤਰ੍ਹਾਂ ਰਾਜਕੁਮਾਰ ਰਾਜੂ ਜਿਹੜੇ ਇਹਨਾਂ ਸਫਾਈ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰਾਜੂ ਜੀ, ਇਹ ਦੱਸੋ, ਜਿੱਦਾਂ ਹੁਣ ਪੰਜਾਬ ਸਰਕਾਰ ਹੌਲੀ ਹੌਲੀ ਕਰਕੇ ਤਕਰੀਬਨ ਸਾਰੇ ਮਹਿਕਮਿਆਂ ਨੂੰ ਇੱਕ ਇੱਕ ਕਰਕੇ ਪ੍ਰਾਈਵੇਟ ਕਰਦੀ ਜਾ ਰਹੀ ਆ, ਠੀਕ ਹੈ ਜੀ, ਉਹਦੇ ਨਾਲ ਹੁਣ ਜਿਹੜੇ ਕੰਮਾਂ ਤੇ ਵੀ ਬਹੁਤ ਪ੍ਰਭਾਵ ਪਿਆ। ਕੰਮ ਜੁਆਇਨਿੰਗਾਂ ਨਹੀਂ ਕੀਤੀਆਂ ਲੋਕਾਂ ਨੇ, ਯਾਨੀ ਕਿ ਹੁਣ ਜਿਹਨੂੰ ਵੀ ਨੌਕਰੀਆਂ ਡਿਗਰੀਆਂ ਕਰਕੇ, ਪੜ੍ਹਾਈਆਂ ਕਰਕੇ 30-30, 40-40 ਹਜ਼ਾਰ ਜਾਂ 50,000 ਸੈਲਰੀ ਲੱਗਣੀ ਸੀ, ਉਹ 10-10, 5-5 ਹਜ਼ਾਰ 'ਚ ਜਾਂ 7-8 ਹਜ਼ਾਰ 'ਚ ਰੱਖਦੇ ਰੱਖਦੇ ਪਏ। ਉਹ ਲੋਕ ਐਕਸੈਪਟ ਨਹੀਂ ਕਰਦੇ, ਉਹਨਾਂ ਨਾਲ ਖਰਚੇ ਨਹੀਂ ਨਿਕਲਦੇ। ਪਰ ਜੇ ਇਸੇ ਤਰ੍ਹਾਂ ਪ੍ਰਾਈਵੇਟ ਸਾਰਾ ਕੁਝ ਕਰਦੇ ਗਏ, ਕੀ ਰਿਜ਼ਲਟ ਨਿਕਲ ਸਕਦਾ ਇਹਦਾ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਜਿਹੜੇ ਇਹ ਕੰਮ ਸਰਕਾਰ ਕਰ ਰਹੀ ਹੈ ਸਰ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਆਵਾਜ਼ ਬੁਲੰਦ ਕਰਨ ਦੇ ਲਈ, ਸਾਡੀ ਇਸ ਹੜਤਾਲ ਦੇ ਵਿੱਚ ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜਿਹੜੇ ਸਿੱਟੇ ਆ ਨਾ, ਇਹ ਤਾਂ ਸਰ ਬਹੁਤ ਹੀ ਭਿਆਨਕ ਸਿੱਟੇ ਨਿਕਲਣਗੇ।
ਇਹ ਸਰਕਾਰਾਂ ਨੂੰ ਪਤਾ ਹੀ ਨਹੀਂ ਵੀ ਇਹਦਾ ਸਿੱਟਾ ਕੀ ਨਿਕਲਣਾ ਆ। ਉਹ ਤਾਂ ਸਮਝਦੇ ਵੀ ਇਹ ਸਫਾਈ ਵਾਲੇ ਵਰਕਰ ਆ, ਇਹਨਾਂ ਨੇ ਕੀ ਕਰਨਾ ਆ, ਪਰ ਇਹਨਾਂ ਨੂੰ ਨਹੀਂ ਪਤਾ ਵੀ ਇਹ ਬਾਲਮੀਕੀ ਕੌਮ, ਅਸੀਂ ਉਹ ਕੌਮ ਆ, ਅਸੀਂ ਉਸ ਕੌਮ ਦੇ ਯੋਧੇ ਆ ਵੀ ਅਸੀਂ ਬਾਲਮੀਕੀ ਜੀ ਦੇ ਸਪੂਤ ਆ, ਬਾਬਾ ਜੀਵਨ ਸਿੰਘ ਦੇ ਸਪੂਤ ਆ, ਉਸ ਕੌਮ ਚੋਂ ਆ ਅਸੀਂ। ਵੀ ਸੰਘਰਸ਼ ਕਰਨਾ ਤਾਂ ਸਾਡੇ ਖੂਨ ਵਿੱਚ ਆ ਤੇ ਇਹ ਸਰਕਾਰ ਨੂੰ ਅਸੀਂ ਦੱਸ ਦੇਵਾਂਗੇ ਵੀ ਸੰਘਰਸ਼ ਕੀ ਚੀਜ਼ ਹੁੰਦੀ ਆ। ਹਾਂਜੀ।
ਨਹੀਂ, ਇਹਦਾ ਸਿੱਟਾ ਕੀ ਅੱਗੇ ਨਿਕਲੂਗਾ ਫਿਰ?
ਸਿੱਟੇ ਦੇਖੋ ਜੀ, ਸਿੱਟੇ ਤਾਂ ਬਹੁਤ ਮਾੜੇ ਨਿਕਲੇ, ਸਾਡੇ ਬੱਚਿਆਂ ਦਾ ਭਵਿੱਖ ਖਤਰੇ ਦੇ ਵਿੱਚ ਆ ਜੀ। ਅਸੀਂ ਦੇਖੋ 10-10, 15-15 ਸਾਲ ਤਾਂ ਪਹਿਲੋਂ ਸਾਡੇ ਭੈਣਾਂ ਭਰਾ ਜਿਹੜੇ ਆ ਇਹ ਗੁਲਾਮ ਰਹੇ ਆ, ਗਾਹਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਰਕਾਰ ਗੁਲਾਮ ਰੱਖਣਾ ਚਾਹੁੰਦੀ ਆ। ਹਾਂਜੀ।
ਅੱਛਾ, ਜੇ ਸਰਕਾਰ ਇਸ ਤੁਹਾਡੇ ਜਿਹੜੇ ਗੱਲ ਨੂੰ ਨਹੀਂ ਮੰਨਦੀ ਆ, ਫਿਰ ਇਸ ਤੋਂ ਅਗਲਾ ਤੁਹਾਡਾ ਕੋਈ ਸਟੈਪ ਹੋਗਾ ਜਾਂ ਇਹ ਜਿਹੜਾ ਤੁਹਾਡੇ ਪੂਰੇ ਪੰਜਾਬ ਲੈਵਲ ਤੇ ਆ?
ਸਤਿਕਾਰਯੋਗ ਸਾਡੇ ਬਹੁਤ ਹੀ ਸਾਡੇ ਪਿਆਰੇ ਦੋਸਤ ਔਰ ਭਰਾ ਵੀ ਆ, ਜੋ ਕਿ ਸਾਡੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦੀ ਹਾਂ। ਪੰਜਾਬ ਲੈਵਲ ਦੇ ਵਿੱਚ ਇਹ ਸਾਰੇ ਪੰਜਾਬ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਯੂਨੀਅਨ ਵੱਲੋਂ ਇਹ ਕਾਲ ਕੀਤੀ ਗਈ ਆ। ਇਹ ਸਾਰੇ ਪੰਜਾਬ ਦੇ ਵਿੱਚ ਜਾਰੀ ਆ ਹੜਤਾਲਾਂ। ਜਿੰਨੇ ਚਿਕਰ ਇਹ ਪ੍ਰਾਈਵੇਟ ਕੰਪਨੀ ਦਾ ਜੋ ਟੈਂਡਰ ਲੱਗਾ ਹੋਇਆ, ਸਰਕਾਰ ਨੇ ਲਾਇਆ ਆ, ਇਹ ਕੈਂਸਲ ਨਹੀਂ ਕਰਦੀ, ਆਲ ਪੰਜਾਬ ਦੇ ਵਿੱਚ ਇਹ ਹੜਤਾਲ ਜਾਰੀ ਰਹੂਗੀ। ਇਹ ਕੰਪਨੀ ਦਾ ਆਉਣਾ ਸਾਡੇ ਵਰਕਰਾਂ ਵਾਸਤੇ ਬਹੁਤ ਹੀ ਦੁਖਦਾਇਕ ਆ, ਬਹੁਤ ਹੀ ਜਾਣੀ ਕਿ ਨੁਕਸਾਨਦਾਇਕ ਆ। ਇਹ ਕੰਪਨੀ ਜਿਹੜੀ ਆ ਰਹੀ ਆ, ਇਹਦੇ ਆਪਣੇ ਹੀ ਵਰਕਰ ਹੋਣੇ ਆ, ਆਪਣੇ ਇਹਦੇ ਇੰਸਟਰੂਮੈਂਟ ਹੋਣੇ ਆ, ਗੱਡੀਆਂ ਜੋ ਵੀ ਸਾਰੇ ਆਪਣੇ ਵਰਕਰ ਹੋਣੇ, ਜਿਹੜੇ 15-15 ਸਾਲਾਂ ਤੋਂ ਸਾਡੇ ਵਰਕਰ ਕੰਮ ਕਰਦੇ ਆ ਰਹੇ। ਇਸੇ ਵਾਸਤੇ ਕਿ ਅਸੀਂ ਪੱਕੇ ਹੋਵਾਂਗੇ, 10-10 ਹਜ਼ਾਰ ਰੁਪਈਏ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ, ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਆ। ਸੋ ਅਸੀਂ ਇਸੇ ਕਰਕੇ ਸਾਰੇ ਪੰਜਾਬ ਦੇ ਵਿੱਚ ਇਹ ਚਤਰ ਸਿੰਘ ਪਾਰਕ ਦੇ ਵਿੱਚ ਲੁਧਿਆਣੇ ਵਿਖੇ ਮੀਟਿੰਗ ਹੋਈ, ਫੈਸਲਾ ਲਿਆ ਪੰਜਾਬ ਬਾਡੀ ਨੇ ਵੀ ਇਹ ਸਾਡੇ ਸਮਾਜ ਨਾਲ ਬਹੁਤ ਹੀ ਧੱਕਾ ਹੋ ਰਿਹਾ ਆ। ਸੋ ਅਸੀਂ ਇਸ ਕੰਪਨੀ ਦੇ ਵਿਰੁੱਧ ਦੇ ਵਿੱਚ ਪੂਰੇ ਨਿਖੇਧੀ ਕਰਦੇ ਹਾਂ। ਸਾਰੇ ਪੰਜਾਬ ਦੇ ਵਿੱਚ ਜਿੰਨੇ ਚਿਕਰ ਇਹ ਟੈਂਡਰ ਸਰਕਾਰ ਕੈਂਸਲ ਨਹੀਂ ਕਰਦੀ ਇਸ ਕੰਪਨੀ ਦਾ, ਇਹਦਾ ਵਿਰੋਧ ਕਰਾਂਗੇ ਅਤੇ ਆਪਣੇ ਜਿਹੜੇ ਵਰਕਰ ਆ ਸਾਡੇ ਪੰਜਾਬ ਪੱਧਰ ਦੇ ਵਿੱਚ ਸਾਰੇ ਕਮੇਟੀਆਂ ਦੇ, ਨਗਰ ਕੌਂਸਲ, ਨਗਰ ਪੰਚਾਇਤ, ਨਗਰ ਨਿਗਮ, ਇਹਨਾਂ ਦੇ ਸਾਰੇ ਕਰਮਚਾਰੀ ਸਾਡੇ ਕੱਚੇ ਤੌਰ 'ਤੇ ਜਿਹੜੇ ਲੱਗੇ ਹੋਏ ਆ, ਇਸੇ ਆਸ 'ਤੇ ਵੀ ਅਸੀਂ ਪੱਕੇ ਹੋਵਾਂਗੇ, ਸਾਡੇ ਬੱਚਿਆਂ ਦਾ ਭਵਿੱਖ ਹੋਊਗਾ ਤੇ ਅਸੀਂ ਇਹਨਾਂ ਵਰਕਰਾਂ ਦੇ ਨਾਲ ਆ। ਜਦੋਂ ਤੱਕ ਇਹ ਸਰਕਾਰ ਇਸ ਕੰਪਨੀ ਦਾ ਠੇਕਾ ਜਾਂ ਟੈਂਡਰ ਕੈਂਸਲ ਨਹੀਂ ਕਰਦੀ, ਇੰਨੇ ਤੀਕਰ ਅਸੀਂ ਇਹ ਹੜਤਾਲ ਜਾਰੀ ਰੱਖਾਂਗੇ। ਸੋ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈ ਜੋ ਕਿ ਸਾਡੀ ਆਵਾਜ਼ ਤੁਸੀਂ ਉੱਪਰ ਤੱਕ ਪਹੁੰਚਾ ਰਹੇ ਹੋ। ਨਿਊਜ਼ ਵਾਲਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀ ਇੱਕੋ ਹੀ ਮੰਗ ਆ, ਜਿਹੜੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਜੋ ਕਿ ਬਹੁਤ ਹੀ ਘੱਟ ਦੇ ਤਨਖਾਹ ਦੇ ਵਿੱਚ ਕੰਮ ਕਰ ਰਹੇ ਹੈ, ਇਹਨਾਂ ਦੇ ਤਨਖਾਹਾਂ ਵਿੱਚ ਵਾਧੇ ਕੀਤੇ ਜਾਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੀ ਭਰਤੀ ਸਰਕਾਰੀ ਤੌਰ ਤੇ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ
ਮੁਰਦਾਬਾਦ।
ਸੋ ਇਹ ਵਾਕਈ ਸੱਚੀ ਗੱਲ ਆ ਕਿ ਜਿਹੜਾ ਅੱਜ ਹਰੇਕ ਮਹਿਕਮਾ ਜਿਹੜਾ ਪ੍ਰਾਈਵੇਟ ਕੀਤਾ ਜਾ ਰਿਹਾ, ਜਿਹਦੇ ਨਾਲ ਬਹੁਤ ਜਿਹੜਾ ਅਸਰ ਪਿਆ। ਪੜ੍ਹੇ ਲਿਖੇ ਲੋਕ ਆ ਜਿਹੜੇ ਕਿ ਜਿਨ੍ਹਾਂ ਦੀਆਂ ਸੈਲਰੀਆਂ ਸਰਕਾਰੀ ਤੌਰ 'ਤੇ ਵੱਧ ਹੋਣੀਆਂ ਚਾਹੀਦੀਆਂ, ਪਰ ਜੋ ਪ੍ਰਾਈਵੇਟ ਕੰਪਨੀਆਂ ਇਹਨਾਂ ਨੂੰ ਰੱਖਦੀ ਆ ਤਾਂ ਉਹਨਾਂ ਦੀ ਸੈਲਰੀ ਉਹਦੇ ਨਾਲ ਕਾਫੀ ਘੱਟ ਹੁੰਦੀ, ਜਿਹਦੇ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੋ ਸਕਦਾ। ਸੋ ਇਸ ਕਰਕੇ ਅੱਜ ਇਹਨਾਂ ਦੀ ਵੀ ਮੰਗ ਆ ਕਿ ਜਿਹੜੇ ਆ ਪ੍ਰਾਈਵੇਟ ਕੰਪਨੀ ਨੂੰ ਠੇਕਾ ਨਾ ਦਿੱਤਾ ਜਾਵੇ ਔਰ ਇਹਨਾਂ ਨੂੰ ਜਿਹੜੇ ਕੱਚੇ ਮੁਲਾਜ਼ਮ ਇਹਨਾਂ ਨੂੰ ਪੱਕਾ ਕੀਤਾ ਜਾਵੇ।